ਗੁੱਗ ਫਰਾਂਸ ਦਾ ਧੰਨਵਾਦ ਕਰਦੇ ਹਾਂ। ਲਓ ਕਬੱਡੀ ਪਾਉਣ ਦੇ ਵਾਸਤੇ ਸ਼ਹਿਜ਼ਾਦਾ ਔਰ ਦੂਸਰੇ ਪਾਸੇ ਰੈਂਬੋ, ਰੈਂਬੋ ਤੇ ਸ਼ਹਿਜ਼ਾਦਾ, ਸ਼ਾਜੀ ਤੇ ਰੈਂਬੋ ਔਰ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ, ਕਮਾਲ ਕਰਦਾ।
ਆ ਮਾਇਆ ਵੀ ਲਾਉਂਦੀ ਆ। ਇਹ ਪੰਜਾਬ ਪੁਲਿਸ ਨੇ ਪੈਸੇ ਲਾਏ ਆ। ਲੈ ਬਈ, ਪੈਸੇ ਕਢਾਉਣੇ ਬੜੇ ਔਖੇ ਆ ਪੰਜਾਬ ਪੁਲਿਸ ਤੋਂ, ਪਰ ਕਬੱਡੀ ਤੋਂ ਬਾਹਰ ਇਹ ਜਾਨ ਵਾਰਦੇ ਆ। ਪਹਿਲੀ ਦੋ ਹਜ਼ਾਰ ਵਾਲੀ ਆਓ ਸਾਹਮਣੇ ਕਲਸੀਆਂ ਦਾ ਇੰਦਰਜੀਤ ਤੇ ਛੰਨਾ ਦਾ ਭੂਰੀ, ਰੁਪਿੰਦਰ ਜਲਾਲ ਦਾ ਕਬੱਡੀ ਪਾਉਂਦਾ ਹੋਇਆ। ਦੂਜਾ ਸੈਮੀ ਆ ਤਲਵੰਡੀ ਡੱਡੀਆਂ ਦਾ ਵੱਡਾ ਖੇਡ ਮੇਲਾ। ਇਸ ਇਲਾਕੇ 'ਚ ਵੱਡੇ ਕਬੱਡੀ ਕੱਪ ਹੁੰਦੇ ਆ। ਖਲੀਲ ਪਿੰਡ 'ਚ ਵੱਡਾ ਕਬੱਡੀ ਕੱਪ, ਸੱਲਾ 'ਚ ਵੱਡਾ, ਪਰ ਆ ਪਹਿਲਾ ਪੰਜ ਹਜ਼ਾਰ ਵਾਲਾ ਲੱਗੂ ਕਿ ਨਹੀਂ ਲੱਗੂ? ਆਓ ਹਾਕਮ ਵਾਲੀਆ Jaggu ਮਾਨਸੇ ਵਾਲਾ ਇਧਰਲੀ ਸਾਈਡ
ਵਾਸਤੇ ਚਰਨੀ, ਚਰਨੀ ਰਾਏ ਧਰਾਣੇ ਦੀ ਰੇਡ ਪਈ ਹੋਈ। ਲਓ ਆਪਾਂ ਰੇਡ ਜੱਫੇ ਦੀ ਥੋੜੀ ਜਿਹੀ ਗੱਲ ਕਰ ਲਈਏ ਇਧਰਲੇ ਪਾਸੇ। ਲਓ ਦੂਸਰੇ ਪਾਸੇ ਸਪਾਈਡਰਮੈਨ ਹਰ ਖੇਡ ਕਬੱਡੀ ਦਾ ਕੋਸ਼ਿਸ਼ ਕਰਦਾ ਹੋਇਆ ਇੰਦਰਜੀਤ। ਆ ਸੱਜੇ ਖੱਬੇ, ਸੱਜੇ ਖੱਬੇ, ਹੱਟ ਕਬੱਡੀ ਯਾਰਾਂ ਦੀ, ਖੇਡ ਵੱਡੇ ਸਰਦਾਰਾਂ ਦੀ। ਐਨ ਇੰਦਰਜੀਤ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਚਰਨੀ ਦੀ ਰੇਡ ਪਈ ਹੋਈ। ਕਬੱਡੀ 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 ਕਬੱਡੀ, ਹਾਂ ਹਾਂ, ਕੀ ਬਾਤ ਹੈ, ਕਮਾਲ। ਨੇ ਮਿਹਰਬਾਨੀ ਕਰਕੇ ਬੈਠ ਜਾਓ ਜੀ, ਬਹੁਤ ਬਹੁਤ ਧੰਨਵਾਦ। ਲਓ ਛੰਨਮ ਵਾਲੇ ਭੂਰੀ ਦੀ ਪਈ ਹੋਈ ਕਬੱਡੀ ਦੇ। ਕੌਣ ਦੇਖਦਾ ਵੀ ਲਾ ਪਾਊਗਾ ਜੱਫਾ ਬੰਨੇ ਪਰਬੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ। ਲਓ ਪਹਿਲੀ ਕਬੱਡੀ ਦੇ ਉੱਪਰ ਧਨੌਲੇ ਦੇ ਜਗਤਾਰ ਦੇ ਵਾਂਗ ਸਦੀਕ, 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 ਆਹ ਸਦੀਕ ਦੀ ਚੱਲਦੀ ਹੋਈ ਕੋਸ਼ਿਸ਼, ਬੱਲੇ ਬੱਲੇ ਹੁੰਦੀ ਹੋਈ ਤੇ ਪੈਣ।